ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਤੁਰ ਪਏ ਤੜਕੇ ਅੱਜ ਹਨਾ ਜੰਮੂ ਨੂੰ ਪਾਤੇ ਦੇ ਚਾਲੇ। ਬਾਕੀ ਪਹੁੰਚ ਗਏ ਆਪਾਂ ਜਲੰਧਰ, ਟੱਪ ਗਏ ਜਲੰਧਰ ਤੋਂ ਹੁਣ ਜਿਹੜਾ ਪਠਾਨਕੋਟ ਵਾਲਾ ਰੋਡ ਆ, ਉਹਦੇ ਤੇ ਆ ਗਏ 10-12 ਕਿਲੋਮੀਟਰ ਹਨਾ। ਬਾਕੀ ਅੱਜ ਅੰਕਲ ਨੇ ਜਾਣਾ ਤਾਂ, ਅੰਕਲ ਦੇ ਵਿਚਾਰੇ ਦੇ ਯਾਰ ਆਲੂ ਹਨਾ ਬਾਈ, ਵੀ ਸਿਸਟਮ ਆ ਜਿਹੜਾ ਆਲੂ ਵਾਲਾ ਸਟੋਰ ਤੁਹਾਨੂੰ ਪਤਾ ਸਾਰੇ ਭਰ ਗਏ। ਉਹ ਕਹਿੰਦਾ ਦੇਖ ਲਾ ਨਿੰਦਰ, ਜੇ ਸਰਦਾ ਵੀ ਤੂੰ ਜਾ ਆ, ਵੀ ਜੇ ਲੋੜ ਪਈ ਤਾਂ ਮੈਨੂੰ ਫੋਨ ਲਾ ਦੀਂ ਹਨਾ। ਬਾਈ ਆਪਣੇ ਨਾਲ ਖੜੇ ਆ ਪੂਰਾ, ਐ ਨਹੀਂ ਹਨਾ ਵੀ ਕੇਸ ਚੱਲਦਾ ਜੇ ਤਾਂ ਮਸ਼ੀਨਾਂ ਛੱਡਤੀਆਂ ਆਪਾਂ। ਮਸ਼ੀਨਾਂ ਬਾਈ ਆਪਾਂ ਕਿਹੜਾ ਲੜ ਕੇ ਛੱਡੀਆਂ ਹਨਾ, ਵੀ ਚਲੋ ਮੈਂ ਵੀ ਆਪਣੀ ਉਹਨਾਂ ਨੂੰ ਇਹੀ ਕਿਹਾ ਵੀ ਹਨਾ ਅੰਕਲ ਮੈਂ ਆਪਣੀਆਂ ਲੈ ਲੀਆਂ, ਲੈਣ ਕਰਕੇ ਵੀ ਮੇਰਾ ਸਿਸਟਮ ਆ ਨਾ ਬਾਹਰ ਚਲਾਉਣ ਦਾ ਜ਼ਿਆਦੇ ਆ। ਬਾਕੀ ਆਪਾਂ ਉਹਨਾਂ ਦੇ ਕੋਈ ਏਰੀਏ 'ਚ ਮਸ਼ੀਨ ਨਹੀਂ ਭੇਜਣੀ ਆ ਨਾ, ਵੀ ਆਪਾਂ ਵੀ ਉਹ ਏਰੀਏ 'ਚ ਭੱਜੇ ਫਿਰੀ ਜਾਈਏ ਅਗਲੇ ਦੇ। ਚਲੋ ਬਾਕੀ ਆਪਾਂ ਫੇਰ ਗੱਲਾਂ ਬਾਤਾਂ ਕਰਾਂਗੇ। ਆ ਗਿਆ ਟੋਲ ਟੈਕਸ, ਪਹਿਲਾ ਟੋਲ ਟੈਕਸ ਆ ਗਿਆ। ਇਹ ਭੋਗਪੁਰ ਪਾਰ ਕਰਕੇ ਟੋਲ ਟੈਕਸ ਆ ਨਾ ਜਿਹੜਾ, ਉਹਤੇ ਪਹੁੰਚ ਗਏ। ਉੱਥੇ ਤਾਂ ਹੁਣ ਟਾਈਮ ਪੂਰਾ ਹੀ ਆ ਜੇ, 6-7 ਵੱਜ ਗਏ, 9 ਵਜੇ ਪਹੁੰਚਣਾ ਹੈ। ਇੱਧਰ ਨੂੰ ਵੀ ਕਣਕਾਂ ਦੇ ਜਮਾਂ ਹੀ ਹਰੀਆਂ ਪਈਆਂ ਨਾ। ਮਸ਼ੀਨਾਂ ਜਿਹੜੀਆਂ ਬਾਈ ਇੱਧਰ ਵਾਲੀਆਂ ਇੱਧਰ ਨੂੰ ਜਾ ਰਹੀਆਂ ਹਰਿਆਣਾ, ਬਹੁਤ ਮਸ਼ੀਨ ਜਾ ਰਹੀ ਆ ਹਰਿਆਣੇ ਨੂੰ। ਇੱਧਰ ਨੂੰ ਮੈਂ ਕਹਿੰਦਾ ਘੱਟੋ ਘੱਟ ਵੀ ਸਵੇਰ ਦੀਆਂ ਮੈਨੂੰ 20 ਮਸ਼ੀਨਾਂ ਮਿਲੀਆਂ ਹੋਣੀਆਂ। ਬਾਕੀ ਐ ਵੀ ਮਹਾਰਾਜ ਨਾ ਸਾਰਿਆਂ ਤੇ ਤੰਦਰੁਸਤੀ ਰੱਖੇ ਕੰਬਾਈਨਾਂ ਵਾਲੇ ਭਰਾਵਾਂ ਤੇ, ਵੀ ਜਿਹੜੇ ਮੇਰੇ ਵੀਰ ਨੇ ਨਾ ਬੋਰੀ ਬਿਸਤਰਾ ਆਪਣਾ ਬੰਨ੍ਹਿਆ ਤਾਂ ਖੁਸ਼ੀਆਂ ਲੈ ਕੇ ਆਵੇ ਨਾ ਮੇਰਾ ਭਰਾ। ਮਾਲਕ ਇੱਕਣੇ ਸਾਰਿਆਂ ਤੇ ਚੜ੍ਹਦੀ ਕਲਾ ਰੱਖੇ। ਬਾਕੀ ਹੁਣ ਨਹੀਂ ਅੱਗੇ ਮੈਂ ਅੰਕਲ ਜਾਂਦੇ ਹੁੰਦੇ ਆ ਦੋਨੇ ਹਨਾ। ਅੱਜ ਇਹ ਥੋੜਾ ਜਿਹਾ ਆਲੂਆਂ ਦੀ ਪ੍ਰੋਬਲਮ ਹੋਣ ਕਰਕੇ ਆਲੂ ਅੰਕਲ ਨੂੰ ਮੈਂ ਕਿਹਾ ਕੋਈ ਗੱਲ ਨਹੀਂ ਯਾਰ ਹਨਾ, ਵੀ ਆ ਮੈਂ ਜਾਇਆ ਉਹਨਾਂ ਉੱਥੇ ਕਿਹੜਾ ਹੋਆ, ਤਰੀਕ ਹੀ ਪੈਣੀ ਆ ਵੀ ਗਾਂ ਵਾਲੀ ਤਰੀਕ ਤੇ ਫਿਰ ਕਹਿੰਦਾ ਆਪਾਂ ਚੱਲਾਂਗੇ। ਮੈਂ ਕਿਹਾ ਚੱਲ ਅੱਗੇ ਨੇ ਬਾਈ, ਚਾਹੇ ਮੇਰੀ ਤਰੀਕ ਪੈਂਦੀ ਆ ਨਾ, ਨਾਲ ਜਾਂਦੇ ਆ ਪੂਰਾ ਖੜਦੇ ਆ ਨਾਲ ਆਪਣੇ। ਹੁਣ ਤੁਹਾਨੂੰ ਪਤਾ ਵੀ ਸਾਰੇ ਕੰਮ ਵੀ ਦੇਖਣੇ ਆ ਨਾ, ਇਕੱਲਾ ਬੰਦਾ ਆਲੂ ਵਿੱਚ ਮਸ਼ੀਨਾਂ ਵੀ ਆ, ਫਿਰ ਹੋਰ ਵੀ ਸਿਸਟਮ ਸਾਰਾ ਦੇਖਣਾ ਪੈਂਦਾ ਇਕੱਲੇ ਨੂੰ ਉਹਨੂੰ। ਉਹਦੇ ਕਰਕੇ ਫਿਰ ਮੈਂ ਕਿਹਾ ਤੂੰ ਕੋਈ ਗੱਲ ਨਹੀਂ। ਇੱਧਰ ਤਾਂ ਜੇ ਕਣਕਾਂ ਬਹੁਤ ਹਰੀਆਂ ਬਾਈ, ਇਹ ਦੇਖ ਲਓ ਜਮੀ ਹਰਿਆਈ ਮਾਰਦੀਆਂ ਕਣਕਾਂ, ਬਹੁਤੀ ਜ਼ਿਆਦਾ ਕਣਕ ਹਰੀ ਆ ਜੇ ਇੱਥੇ। ਬਾਕੀ ਰਾਜੂ ਉਹਨਾਂ ਨੂੰ ਫੋਨ ਲਾਤਾ ਸਵੇਰੇ ਸਵੇਰੇ ਹੀ, ਕਰਤੀਆਂ ਗੱਡੀਆਂ ਸਟਾਰਟ। ਮੈਂ ਕਿਹਾ ਵੀ ਉੱਠੋ ਸਾਜਰੇ ਹਨਾ, 6 ਵਜੇ ਫੋਨ ਲਾ ਦਈਦਾ ਰੋਜ਼ ਵੀ ਆਪਣਾ ਉੱਠ ਕੇ ਬਾਈ ਗਰੀਸ ਪਾਣੀ, ਤੇਲ ਪਾਣੀ ਜੋ ਵੀ ਹੈ ਨਾ ਚੈੱਕ ਕਰਨਾ ਕਰੋ, ਕਰਨੇ ਤੋਂ ਬਾਅਦ ਆਪਣਾ ਚਲਾ ਦਿਓ। ਹੁਣ ਮਨੀ ਦਾ ਫੋਨ ਆਇਆ ਤਾਂ ਰਾਤ ਦਸ਼ਮੇਸ਼ ਨੇ ਐਕਸਲ ਆ ਜਿਹੜਾ ਹੈ ਨਾ ਬੜਾ, ਉਹਦੇ ਦੰਦੇ ਭੋਰ ਤੇ। ਐਕਸਲ ਕਹਿੰਦੇ ਹੈ ਨਹੀਂ, ਐਕਸਲ ਇੱਕ ਬਾਈ ਮਿਲਦਾ ਨਹੀਂ ਹੈਗਾ ਉੱਥੇ ਨਾ। ਇਹਦਾ ਸਿਸਟਮ ਇਹ ਆ ਵੀ ਇੱਕ ਤਾਂ ਪੁਰਾਣੇ ਦੰਦੇ ਆ ਨਾ ਆਪਣੇ, ਇੱਕ ਪਾਸੇ 16 ਦੰਦੇ, ਇੱਕ ਪਾਸੇ 20 ਦੰਦੇ ਆ। ਪੁਰਾਣੇ ਮਾਡਲ ਵਾਲੇ ਐਕਸਲ ਆ ਨਾ ਜਿਹੜੇ, ਉਹ ਇੱਕਣਾ ਹੁੰਦੇ ਤੇ। ਹੁਣ ਕੀ ਆ, ਹੁਣ ਸਾਰੇ ਜਾਂ 16 ਵਾਲੇ ਹੀ ਆਉਂਦੇ ਜਾਂ 20 ਵਾਲੇ ਹੀ ਆਉਂਦੇ ਆ। ਹੁਣ ਇੱਥੇ ਤੇ ਐਕਸਲ ਲਿਜਾਊਂਗਾ ਇੱਕ, ਲੈ ਕੇ ਗਿਆ ਤਾਂ ਉਦਣ, ਕਹਿੰਦੇ ਸਾਨੂੰ ਲੱਭਿਆ ਨਹੀਂ ਹੈਗਾ, ਪਿਆ ਤਾਂ ਕਿਤੇ ਮਸ਼ੀਨ ਦੇ ਵਿੱਚ ਹੀ ਆ।
ਮਨੀ ਕਹਿੰਦਾ ਬਾਈ ਮੈਂ ਸਪੈਸਰ ਪਾ ਕੇ ਨਾ ਮੂਹਰੇ ਵੀ ਚੱਲਦਾ ਕਰ ਲਿਆ ਕੰਮ। ਮੈਂ ਕਿਹਾ ਚੱਲ ਕੰਮ ਚੱਲਣਾ ਚਾਹੀਦਾ ਹਨਾ। ਬਾਕੀ ਦੇਖਦੇ ਆ, ਉੱਥੇ ਵੀ ਜਾਂਦੇ ਨੂੰ ਸ਼ਾਇਦ ਕੰਮ ਨੇੜੇ ਲੱਗ ਜਾਵੇ, ਇੱਕ ਅੱਧਾ ਦਿਨ ਦਾ ਹੀ ਕੰਮ ਆ। ਵੀ ਜਾਏ ਤੇ ਤੋਰਦੇ ਆ ਮਸ਼ੀਨਾਂ ਅੱਗੇ ਰਵਾਨਗੀ ਕਰਦੇ ਆ ਕਿਤੇ ਕੰਮ ਦਾ, ਜੇ ਬਾਬੇ ਦੀ ਕਿਰਪਾ ਕਾ ਬਹੁਤ ਖੜਾ ਉੱਥੇ ਵੀ ਆ ਨਾ ਆਪਣੇ ਕੋਲ ਵੀ। ਪਰ ਕੰਮ ਥੋੜਾ ਲੇਟ ਆਇਆ ਵੀ ਦਸ਼ਮੇਸ਼ ਆ ਜਿਹੜੀ, ਦਸ਼ਮੇਸ਼ ਨੂੰ ਉੱਥੇ ਛੱਡ ਦਾਂਗੇ, ਦੂਜੀ ਨੂੰ ਕਰਤਾਰ ਨੂੰ ਅੱਗੇ ਲੈ ਜਾਵਾਂਗੇ ਨਾ, ਵੀ ਉਹ ਦਸ਼ਮੇਸ਼ ਚਲੋ ਐ ਵੀ ਲੋਕਲ ਚੱਲੀ ਜਾਊਗੀ ਰੋਡਾਂ ਰੂਡਾਂ ਤੇ ਚੱਲਣ ਨਾਲੋਂ। ਕਰਤਾਰ ਨੂੰ ਅੱਗੇ ਭੇਜ ਦਾਂਗੇ, ਅੱਗੇ ਭੇਜਣ ਤੋਂ ਬਾਅਦ ਫਿਰ ਕਰ ਲਾਂਗੇ ਸੈਟਿੰਗ ਮੈਟਿੰਗ ਜੀ, ਜਿੱਕਣਾ ਵੀ ਹੋਈ। ਬਾਕੀ ਇਹ ਜੰਮੂ ਬਾਈ ਕੇਸ ਆ ਨਾ ਜਿਹੜਾ ਆਪਣਾ, ਮੰਨ ਲਓ ਏਸੀ ਵਾਲੀ ਮਸ਼ੀਨ ਆਈ ਸੀ ਨਾ ਉਰੇ, ਉਦੋਂ ਯਾਰ ਇੱਕ ਬਜ਼ੁਰਗ ਪਿੱਛੇ ਤੋਂ ਨਾ ਟਰਾਲੇ ਦੇ ਵਿੱਚ ਲੱਗਿਆ ਤਾ, ਉਹਦਾ ਕੇਸ ਚੱਲ ਪਿਆ ਤਾਂ ਮੌਕੇ ਤੇ ਨਿਬੇੜਨੇ ਦੀ ਤਾਂ ਕੋਸ਼ਿਸ਼ ਬਹੁਤ ਕਰੀ ਵੀ ਨਿਬੜ ਜਾਵੇ, ਪਰ ਚਲੋ ਕੰਪਰੋਮਾਈਜ਼ ਨਹੀਂ ਹੋਇਆ ਉਹਨਾਂ ਦੀ ਨਾ, ਵੀ ਮਜਬੂਰੀ ਹੋਊ ਸਾਹਮਣੇ ਵਾਲੀ ਪਾਰਟੀ ਦੀ ਆ ਨਾ। ਚਲੋ ਆਪਾਂ ਨੂੰ ਵੀ ਐ ਵੀ ਜਾਣਾ ਆਉਣਾ ਔਖਾ, ਹੋਰ ਗੱਲ ਕੁਛ ਨਹੀਂ। ਬਾਕੀ ਹੈਗੇ ਅਮਨ ਵੀਰ ਹੋਣੀ, ਬਹੁਤ ਬਾਈ ਮਦਦ ਕਰਦੇ ਆ ਨਾ, ਵੀ ਮੈਂ ਕਹਿੰਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਆ ਉਹਨਾਂ ਦਾ ਵੀ ਵਿਚਾਰੇ ਨੇ ਜਦੋਂ ਦਾ ਇਹ ਕੰਮ ਹੋਇਆ ਨਾ, ਐ ਹਿਸਾਬ ਲਾ ਲਓ ਵੀ ਨਾਲ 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 ਫੋਨ, ਅਸੀਂ ਤਰੀਕ ਸਾਡੇ ਭੁੱਲ ਜਾਈਏ ਭਾਵੇਂ ਭੁੱਲ ਜਾਈਏ, ਪਰ ਵੀਰੇ ਦਾ ਫੋਨ ਆ ਜਿਹੜਾ ਨਾ, ਸਾਝਰੇ ਫੋਨ ਆ ਜਾਂਦਾ ਵੀ ਵੀਰ ਜੀ ਕਿੱਥੇ ਕੁ ਆ ਗਏ, ਕੱਲ ਨੂੰ ਤਰੀਕ ਆਪਣੀ ਆ ਨਾ। ਬਾਕੀ ਤੁਹਾਨੂੰ ਅੱਜ ਮਿਲਾਉਣਾ ਜਾ ਕੇ ਨਾ, ਨਾਲੇ ਦਿਖਾਊਂ ਤੁਹਾਨੂੰ ਕਣਕ ਜੰਮੂ ਵਾਲੀ, ਸਾਰਾ ਏਰੀਆ ਦਿਖਾਵਾਂਗੇ। ਅੱਜ ਤਾਂ ਆਪਣੇ ਤਾਂ ਘੱਟੋ ਘੱਟ ਵੀ ਹੈਗਾ 150 ਤੇ ਪਲੱਸ ਆ ਕੁਛ ਕਿਲੋਮੀਟਰਾਂ ਜਿਹੜੇ। 7 ਵੱਜ ਗਏ, ਆਪਾਂ 9 ਵਜੇ ਨੂੰ ਉੱਥੇ ਪਹੁੰਚ ਜਾਣਾ, 9 ਵਜੇ ਨੂੰ ਉੱਥੇ ਕੋਰਟ ਖੁੱਲ ਜਾਂਦੀ ਆ ਨਾ ਬਾਈ। ਬਾਕੀ ਆਹ ਰੋਡ ਤਾਂ ਠੀਕ ਆ, ਗਾਹਾਂ ਜਾ ਕੇ ਨਾ ਜੰਮੂ ਵਾਲਾ ਰੋਡ ਆ ਜਿਹੜਾ, ਉਹ ਕੰਮ ਚੱਲਦਾ ਰੋਡ ਦਾ, ਉਹਦੇ ਕਰਕੇ ਥੋੜੀ ਜਿਹੀ ਟਾਈਮ ਲੱਗ ਜਾਂਦਾ, ਨਹੀਂ ਤਾਂ ਜਿਵੇਂ ਇਹੋ ਜਿਹਾ ਰੋਡ ਆ ਇੱਧਰ ਨੂੰ ਤਾਂ ਕੁਛ ਨਹੀਂ ਲੱਗਦਾ, 2 ਘੰਟੇ 'ਚ ਬੰਦਾ ਸਿਰੇ ਪਹੁੰਚ ਜਾਂਦਾ। ਬਾਕੀ ਉੱਧਰ ਜਾ ਕੇ ਆਪਣਾ ਫੋਨ ਆ ਜਿਹੜਾ ਨਾ ਜੰਮੂ, ਸਿਮ ਵੀ ਆਪਣਾ ਬੰਦ ਹੋ ਜਾਂਦਾ, ਵੀ ਰੇਂਜ ਰੂੰਜ ਨਹੀਂ ਆਉਂਦੀ ਹੈ ਨਾ, ਨੈਟ ਨੁੱਟ ਸਾਰਾ ਕੁਝ ਬੰਦ ਹੋ ਜਾਂਦਾ। ਬਾਕੀ ਜਮਨ ਵੀਰੇ ਵਾਲਾ ਹੈਗਾ ਨੰਬਰ, ਉਹਨਾਂ ਦਾ ਇੱਕ ਨੰਬਰ ਮੈਨੂੰ ਦਿੱਤਾ ਵੀ ਹੋਇਆ, ਪੰਜਾਬ ਜਦ ਮੈਂ ਆਉਣਾ ਉੱਧਰ ਜਾਂਦਾ ਨਾ, ਤਰੀਕ ਤੇ ਨੰਬਰ ਦਿੱਤਾ ਹੋਇਆ, ਉੱਧਰ ਜਾ ਕੇ ਉਹ ਪਾ ਲਈਦਾ, ਉਹ ਆ ਸ਼ਾਇਦ ਅੰਕਲ ਵਾਲੇ ਮੋਬਾਈਲ ਦੇ ਵਿੱਚ ਆ। ਚਲੋ ਅਮਨ ਨੂੰ ਉੱਥੇ ਦੇ ਬਾਈ ਨੂੰ ਫੋਨ ਲਾਣਾ, ਜਦੋਂ ਐਂਟਰ ਹੋਣਾ ਜੰਮੂ ਵੀ ਵੀਰੇ ਆ ਗਿਆ, ਜੰਮੂ 'ਚ ਵੜ ਗਿਆ, ਬਸ ਫਿਰ ਰੈਡੀ ਹੋ ਜਾਂਦਾ, ਤਿਆਰ ਹੋ ਜਾਂਦਾ ਨਾ। ਚਲੋ ਠੀਕ ਹੈ ਜੀ, ਹੁਣ ਲਾ ਲਈਏ ਗੱਡੀ ਨੇੜੇ ਖਿੱਚ ਕੇ ਥੋੜੀ ਜੀ, ਵੀ ਲੇਟ ਹੋ ਗਏ ਘਰੋਂ ਹੀ। 4 ਕੁ ਵਜੇ ਨਿਕਲੀ ਹੋਈ, 4, 3:30, 4 ਵਜੇ ਬੰਦਾ ਨਿਕਲਿਆ ਹੋਵੇ ਨਾ, ਵੀ ਫਿਰ ਆਰਾਮ ਨਾਲ ਆ ਜਾਂਦਾ। ਚਲੋ ਹੁਣ ਮਾੜਾ ਜਿਹਾ ਵੀ ਸਾਫ਼ ਜਿਹਾ ਰੋਡ ਇਹਨੂੰ ਖਿੱਚ ਕੇ ਲਾ ਲਈਏ, ਦਿਖਾਉਂਦੇ ਆ ਵੀ ਤੁਹਾਨੂੰ ਅੱਜ ਜੰਮੂ ਕਸ਼ਮੀਰ।
ਲਓ ਜੀ ਬਾਈ, ਪਹੁੰਚ ਗਏ ਜੰਮੂ। ਆਹ ਰਹਿ ਗਿਆ ਜੰਮੂ ਕਸ਼ਮੀਰ, ਜੰਮੂ ਹੈ ਨਾ, ਕਸ਼ਮੀਰ ਇਹ ਤੋਂ ਅੱਗੇ ਆ। ਆਪਾਂ ਜਾਣਾ ਨਵੇਂ ਸ਼ਹਿਰ, ਨਵਾਂ ਸ਼ਹਿਰ ਮਤਲਬ ਆਰ ਐਸ ਪੁਰਾ ਹਨਾ, ਇਹ ਦੋ ਸ਼ਹਿਰਾਂ ਦੇ ਨਾਂ ਆ। ਪਹਿਲਾਂ ਪਤਾ ਨਹੀਂ ਵੀ ਜ਼ਿਲ੍ਹਾ ਇਹ ਨਵਾਂ ਸ਼ਹਿਰ ਜਾਂ ਹਨਾ, ਜਿੱਥੇ ਆਪਣੀ ਤਰੀਕ ਪੈਂਦੀ ਆ, ਉਹ ਆਰ ਐਸ ਪੁਰੇ ਦੇ ਕੋਰਟ ਦੇ ਵਿੱਚ ਪੈਂਦੀ ਆ। ਬਾਕੀ ਆਰਮੀ ਦੇਖ ਲਓ ਬਾਈ ਹਨਾ, ਇਹ ਏਰੀਏ ਦੇ ਵਿੱਚ ਆਰਮੀ ਬਹੁਤ ਜ਼ਿਆਦਾ ਆਪਣਾ ਨਾ, ਆਪਾਂ ਤਾਂ ਘਰੇ ਬੈਠੇ ਆ। ਬਹੁਤ ਬਾਈ ਸਲੂਟ ਆ ਆਰਮੀ ਨੂੰ ਵੀ ਬਾਰਡਰਾਂ ਤੇ ਡਟੇ ਹੋਏ ਆ ਹਨਾ। ਬਾਕੀ ਕਣਕ ਵਾਲਾ ਦਾ ਰੋਲ ਹੈ ਜੇ ਬਾਈ, ਇੱਥੇ ਤੱਕ ਮੈਂ ਕਹਿੰਦਾ ਵੀ ਡੇਢ ਦੋ ਮਹੀਨੇ ਜੇ ਕੋਈ ਚਾਂਸ ਹੀ ਨਹੀਂ ਹੈਗਾ। ਆ ਗਿਆ ਆਪਣਾ ਜਿੱਥੇ ਆਪਾਂ ਜਾਣਾ ਹਨਾ, ਇਹ ਆਓ ਪਰ ਉਹ ਉੱਪਰ ਜਾਣਾ, 22 ਕਿਲੋਮੀਟਰ ਰਹਿ ਗਿਆ ਆਰ ਐਸ ਪੁਰਾ, ਸ਼੍ਰੀਨਗਰ ਗਾਹਾਂ ਰਹਿ ਗਿਆ। ਅਜੇ ਕਣਕਾਂ ਵਾਲਾ ਦਾ ਵੀਰੇ ਸੀਨ ਮੈਨੂੰ ਲੱਗਦਾ ਵੀ ਘੱਟੋ ਘੱਟ ਵੀ ਡੇਢ ਮਹੀਨੇ ਕਣਕ ਨਹੀਂ ਅਜੇ ਜੰਮੂ 'ਚ ਪੱਕਦੀ। ਅਜੇ ਤਾਂ ਬਿਲਕੁਲ ਹਰੀ ਕਣਕ ਪਈ ਆ, ਜਮਾਂ ਹੀ ਹਰੀ ਹਰਿਆਈ ਕਹਿੰਦੀ ਜਿਹਨੂੰ, ਬਰਸੀਨ ਵਾਲਾ ਕੰਮ ਆ ਜਾਂਦਾ ਨਾ। ਵਿੱਚ ਵਿੱਚ ਕਿਤੇ ਕਿਤੇ ਪੀਲੀ ਜਿਹੀ ਹੋਈ ਵੀ ਆ, ਬਾਕੀ ਖੇਤ ਖਾਲੀ ਵੀ ਬਹੁਤ ਆ। ਆਹ ਦੇਖੋ ਇੱਧਰ, ਵਿੱਚ ਵਿੱਚ ਖੇਤ ਖਾਲੀ ਵੀ ਬਹੁਤ ਆ। ਆਹ ਰਿੰਗ ਰੋਡ ਬਣਿਆ, ਪਿੱਛੇ ਤਾਂ ਰੋਡ ਹੀ ਬਹੁਤ ਖਰਾਬ ਤਾ। ਆਉਂਦੇ ਹੋਏ ਤੁਹਾਨੂੰ ਦਿਖਾਊਂਗਾ, ਰੋਡ ਦਾ ਬਹੁਤਾ ਬੁਰਾ ਹਾਲ ਆ। 10 ਹੀ ਵੱਜ ਜਾਣੇ ਪਹੁੰਚਦਿਆਂ ਨੂੰ, ਨਹੀਂ ਮੇਰੇ ਹਿਸਾਬ ਨਾਲ ਤਾਂ ਪਹੁੰਚਣ ਦੀ 9 ਕੁ ਵਜੇ ਦੀ ਸੰਭਾਵਨਾ ਸੀ ਹਨਾ। ਪਰ ਰੋਡ ਬਾਈ ਇੰਨਾ ਗੰਦਾ, ਉਹ ਬਣਦਾ ਨਾ ਰੋਡ ਅਜੇ, ਜਿੱਦਣ ਉਹ ਰੋਡ ਬਣ ਗਿਆ ਫਿਰ ਤਾਂ ਸਿਰਫ 1 ਘੰਟਾ ਲੱਗ, 2 ਘੰਟੇ ਲੱਗਿਆ ਕਰਨਾ ਆਪਣੇ ਜਲੰਧਰ ਤੋਂ, ਡੇਢ ਦੋ ਘੰਟੇ ਹੀ ਇੱਥੇ। ਬਾਕੀ ਚਲੋ ਫਿਰ ਵੀ ਠੀਕ ਆ, ਟਾਈਮ ਨਾਲ ਪਹੁੰਚ ਗਏ ਨਾ ਜਿੰਨੇ ਕੁ ਵਜੇ ਦੀ ਆਸ ਤੀ। ਐਤਕੀ ਕਣਕ ਦੀ ਬਿਜਾਈ ਘੱਟ ਆ ਬਈ ਬਹੁਤ ਹੈ, ਖਾਲੀ ਬਹੁਤ ਪਏ ਆ ਖੇਤ, ਪਤਾ ਨਹੀਂ ਕੀ ਚੱਕਰ ਹੈ। ਬਾਕੀ ਇੱਕ ਗੱਲ ਦੇਖ ਲਓ ਜੰਮੂ ਵਾਲੇ ਨਾ ਵੀ ਝੋਨਾ ਵੱਢਿਆ ਜਿਹੜਾ, ਪਰਾਲੀ ਖੇਤ ਦੇ ਵਿੱਚੇ ਪਈ ਆ ਬਾਈ ਅਜੇ, ਉੱਥੇ ਆ ਨਾ ਗੋਲ ਜਿਹੀ ਕਰਕੇ ਰੱਖੀ ਹੋਈ ਆ, ਕੁੱਪੀ ਜਿਹੀ ਬਣਾ ਕੇ, ਉੱਥੀ ਦੀ ਉੱਥੀ ਪਈ ਆ ਅਜੇ। ਬਸ ਚਲੋ ਪਹੁੰਚਣੇ ਵਾਲੇ ਹੀ ਆ, ਰਹਿ ਗਿਆ 20-22 ਕਿਲੋਮੀਟਰ ਦਾ ਗੇਟ ਰਹਿ ਗਿਆ, 5-10 ਮਿੰਟ ਦਾ ਰਾਹ ਹੋਰ ਆ। ਪਹੁੰਚ ਕੇ ਫਿਰ ਤੁਹਾਨੂੰ ਦਿਖਾਵਾਂਗੇ ਨਾ, ਮਿਲਾਵਾਂਗੇ ਅਮਨ ਵੀਰੇ ਨਾਲ ਵੀ। ਜੰਮੂ ਦੀ ਜੰਨਤ ਹੈ। ਕਈ ਬਾਈ ਆਪਣੇ ਨਾ ਪੁੱਛਦੇ ਨੇ, ਬਾਈ ਯਾਰ ਜੰਮੂ 'ਚ ਵੀ ਕਣਕ ਵੱਢਣ ਜਾਂਦੇ ਆ? ਹਾਂ ਵੀਰੇ, ਜੰਮੂ 'ਚ ਉਹਦੇ ਸਾਹਮਣੇ ਕਣਕ ਖੜੀ ਐ ਜੀ, ਕਣਕ ਆ ਜੇ ਬਿਲਕੁਲ ਹਰੀ ਪਈ ਆ ਇਹ ਤਾਂ। ਜੰਮੂ 'ਚ ਬਾਈ ਖੇਤੀ ਹੁੰਦੀ ਆ, ਪੰਜਾਬ ਵਾਂਗਣਾ ਝਾੜ ਨਿਕਲਦਾ ਪੂਰਾ ਉਰੇ ਵੀ। ਆ ਦੇਖੋ ਇੱਧਰ, ਆ ਸਾਰੀ ਕਣਕ ਹੀ ਖੜੀ ਆ। ਦੇਖ, ਖੇਤ ਹੁੰਦੇ ਆ ਛੋਟੇ ਉਰੇ, ਕਨਾਲ 2 ਕਨਾਲਾਂ ਐ ਹੁੰਦੀਆਂ, ਪਰ ਹੁੰਦੇ ਕਣਕ ਵਧੀਆ ਨਿਕਲਦੀ ਆ। ਚਲੋ ਬਾਕੀ ਪਹੁੰਚ ਜਾਈਏ ਆਪਣਾ ਇੱਕ ਵਾਰ ਆਪਣਾ ਵੀਰੇ ਕੋਲ, ਉਹਦੇ ਕੋਲ ਫੇਰ ਮਿਲਦੇ ਆ।
ਪਹੁੰਚ ਗਏ ਤੇ ਬਾਈ ਜੰਮੂ। ਬਾਈ ਅਮਨਦੀਪ, ਕਿੱਦਾਂ ਵੀਰੇ?
ਬਹੁਤ ਵਧੀਆ ਵੀਰੇ, ਬਹੁਤ।
ਬਣਾ ਤਾ ਫੇਰ ਫਾਰਮ ਹੈ?
ਉਹ ਅਜੇ ਤਾਂ ਬਾਈ ਸਟਾਰਟ ਹੀ ਕੀਤਾ ਹਲੇ, ਏਦਾਂ ਹੀ ਥੋੜਾ ਟੈਂਪਰੇਰੀ।
ਨਹੀਂ, ਵਧੀਆ ਹੈ। ਬਾਈ ਦਾ ਨਾ ਬਹੁਤ ਜੱਦਾ ਇਹ ਅਸੀਂ ਆਏ ਤੇ ਜੱਦਾ ਹੀ ਤੇ ਸ਼ੁਰੂ ਤੇ ਹੀ ਤਾਂ ਕਹਿੰਦਾ ਬਾਈ ਡੇਅਰੀ ਫਾਰਮ ਕਰਨਾ ਹੈ। ਜਿਹਨੇ ਕਰਨਾ ਹੁੰਦਾ ਬਾਈ ਹਨਾ, ਚਾਹੇ ਗਾਂ, ਅਜੇ ਇੱਕੋ ਗਾਂ ਪਾਈ ਆ, ਆਹ ਗਾਂ ਖੜੀ ਆ, ਇਹਦੀ ਬੱਚੀ ਆ, ਇੱਥੇ ਹੀ ਡੇਰਾ ਦੇ ਲੋ ਇਹਦਾ, ਰਾਤ ਨੂੰ ਇੱਥੇ ਹੀ ਪੈਣਾ ਵੀਰੇ ਫੇਰ?
ਇੱਥੇ, ਇੱਥੇ, ਇੱਥੇ ਹੀ।
ਠੀਕ ਹੈ। ਇਹ ਕਿਹੜੀ ਗਾਂ, ਕਿੱਥੇ ਉਰੀ ਤੇ ਲੋਕਲ ਤੇ ਲਈ ਫੇਰ?
ਲੋਕਲ ਤੇ ਲਈ ਹੈ ਵੀਰੇ।
ਲੋਕਲ ਤੇ ਮਿਲ ਜਾਂਦੀ ਹੈ, ਹੈਂ? ਬਿਲਕੁਲ। ਹੈਗੇ ਆ ਉਰੇ ਫਾਰਮ ਹੈ?
ਫਾਰਮ ਤੋਂ ਨਹੀਂ, ਏਦਾਂ ਹੀ ਮਤਲਬ ਬੰਦੇ ਸੀਗੇ, ਉਹਨਾਂ ਤੋਂ ਲਈ।
ਘਰ ਤੋਂ ਹੀ ਲਿਆਂਦੀ ਕਿਸੇ ਦੇ। ਹਾਂ, ਹਾਂ। ਠੀਕ ਆ, ਠੀਕ ਆ।
ਦੁੱਧ 23-24 ਕਿਲੋ ਕਰ ਦਿੰਦੇ।
ਹਾਂ, ਨਹੀਂ, ਬੱਚੀ ਤਾਂ ਇਹਦੀ ਵਧੀਆ, ਬਹੁਤ ਸੋਹਣੀ ਆ। ਹਾਂ। ਨਸਲ ਵਾਲੀ ਆ ਨਾ ਪੂਰੀ।
ਹਾਂ।
23-24 ਕਿਲੋ ਦੁੱਧ ਦੇ ਦਿੰਦੀ ਹੈ।
ਹਾਂ।
ਫਿਰ ਘਰੇ ਰੱਖਦੇ ਹੋ ਕਿ ਮਾਨਾ ਤੇ?
ਨਹੀਂ, ਏਦਾਂ ਲੋਕ ਲੈ ਜਾਂਦੇ ਆ ਭਾਜੀ।
ਨਾ ਨਾ, ਵਧੀਆ ਹੈ। ਹਾਂ। ਇੱਥੇ ਆਪਣੀ ਮਸ਼ੀਨ ਖੜਦੀ ਹੁੰਦੀ ਸੀ ਨਾ, ਆਹ ਘਰ ਦੇ ਵਿੱਚ ਆਪਾਂ ਰਹਿੰਦੇ ਹੁੰਦੇ ਤੇ ਹਾਂ, ਜਦ ਬਾਈ ਦਾ ਇਹਦਾ ਸਾਰਾ ਆ ਨਾ, ਉਹ ਥੱਲੇ ਨੇ, ਉਹ ਸੀਮੈਂਟ ਵਾਲੀਆਂ ਨਿਊਆਂ ਨੂਆਂ ਦੇ ਥੱਲੇ ਦਾ।
ਹਾਂ, ਇੱਥੇ ਖੜਦੀ ਸੀ ਟਰੈਕਟਰ।
ਜਦ ਇਹ ਕਹਿੰਦਾ ਤਾਂ ਕਹਿੰਦਾ ਡੇਅਰੀ ਫਾਰਮ ਕਰਨਾ ਆ, ਟੋਕੇ ਵਾਲੀ ਮਸ਼ੀਨ ਵੀ ਮਿਲ ਜਾਂਦੀ ਇੱਥੇ ਤੇ, ਹੈਂ?
ਉਹ ਇਹ ਪਈ ਸੀ ਆਪਣੀ ਪੁਰਾਣੀ।
ਅੱਛਾ, ਰੱਖੀ ਹੋਈ ਸੀ ਪਹਿਲੇ ਹੀ।
ਹਾਂ, ਪਹਿਲੇ ਰੱਖੇ ਸੀ ਡੰਗਰ ਡੁੰਗਰ,
ਨਾ ਨਾ, ਹਾਂ, ਨਾ ਨਾ, ਵਧੀਆ, ਟੈਂਪਰੇਰੀ ਤੇ ਟੌਪ ਦੀ ਆ ਚੀਜ਼ ਤਾਂ ਯਾਰ। ਆਹ ਤਾਂ ਤੇਰੀ ਬਹੁਤ ਸੋਹਣੀ ਲੱਗੀ ਮੈਨੂੰ।
ਨਿਕਲ ਜਾਂਦੀ ਐ ਏਦਾਂ ਪਿੱਛੋਂ ਨਾ।
ਜੇ ਝਾੜਨੀ ਆ ਨਾ।
ਹਾਂ, ਸਾਫ਼ ਸੂਫ ਹੋ ਜਾਂਦੀ।
ਨਹੀਂ, ਵਧੀਆ ਬਣ ਗਿਆ ਜੁਗਾੜ। ਚੱਲ, ਬਾਕੀ ਇਹ ਵੀ ਮਿਹਨਤ ਤੇ ਬੰਦਾ ਉਹ ਰੱਖਿਆ ਨਾ ਵੀ ਕਰਨਾ ਕੰਮ ਤਾਂ ਹੋ ਕੇ ਖੜਦਾ। ਸ਼ੈੱਡ should ਐਨ ਹੁਣੇ ਪਾਇਆ ਸ਼ੈੱਡ, ਬਾਅਦ ਚ ਪਹਿਲਾਂ ਤਾਂ ਕੁਝ ਵੀ ਨਹੀਂ ਤਾਂ ਹਨਾ।
ਕੁਛ ਵੀ ਨਹੀਂ ਆ, ਇਹ ਇੱਕ ਮਹੀਨਾ ਹੋਇਆ ਬਸ।
ਹੁਣ ਹੋਰ ਹੁਣ ਬਾਈ ਕਹਿੰਦਾ ਪੰਜਾਬ ਆਉਣਾ ਕਿਸੇ ਦਿਨ, ਪੰਜਾਬ ਕਹਿੰਦਾ ਮੈਨੂੰ ਡੇਅਰੀ ਫਾਰਮ ਘੁਮਾ ਕੇ ਲਿਆਈਂ।
ਡੇਢ ਮਹੀਨਾ।
ਮੈਂ ਕਿਹਾ ਤੈਨੂੰ ਸਾਰੇ ਚੰਗੇ ਚੰਗੇ ਜਿਹੜੇ ਹੈਗੇ ਆ ਸਾਰੇ ਦਿਖਾ ਲਿਆਊਂ। ਜਿੱਥੇ ਤੈਨੂੰ ਪੰਜ ਸੱਤ ਬੱਚੀਆਂ ਜੇ ਲਿਆਈਂ ਉੱਥੇ ਤੇ।
ਬਿਲਕੁਲ, ਬਿਲਕੁਲ।
ਹੈ ਕਿ ਨਹੀਂ? ਵਧੀਆ ਲਿਆ ਕੇ ਪਾਲ ਲਈਂ।
ਡੌਗੀ ਆਈ ਸੀ ਇਹ ਬਿਲਕੁਲ ਛੋਟੀ ਜਿਹੀ।
ਆ ਦੇਖ ਲੈ, ਜਮਾਂ ਹੀ ਛੋਟਾ ਜਿਹਾ ਥਾ ਨਾ ਜਦ ਲਿਆਂਦਾ ਆਇਆ ਤਾਂ।
45 ਦਿਨ ਦਾ, 45 ਕੁ ਦਿਨ ਦਾ ਸੀ ਜਦੋਂ ਲਿਆ ਸੀ।
ਅੱਜ ਘਰੇ ਤਾਂ ਜਾਂਦਾ ਇਹ।
ਹਾਂ, ਹਾਂ।
ਕੋਠੇ ਤੇ ਹੁੰਦਾ ਤਾ ਨਾ।
ਹਾਂ, ਹਾਂ।
ਕਿੱਡਾ ਹੋ ਗਿਆ, ਟਾਈਮ ਵੀ ਖਾਸਾ ਹੋ ਗਿਆ। ਇੱਧਰ ਬੂਟੇ ਲਾਤੇ। ਪਹਿਲੀ ਵਾਰੀ ਮਸ਼ੀਨ ਆਈ ਤੀ ਟਮਾਟਰ।
ਹੈਗੇ ਛੋਟੇ।
ਹੈ ਮਨਾ ਬਾਈ? ਹਾਂ। ਪਹਿਲੀ ਵਾਰੀ ਮਸ਼ੀਨ ਆਈ ਤੀ, ਬਾਈ ਕਹਿੰਦਾ ਤੁਸੀਂ ਸੀਜ਼ਨ ਲਾਉਣ ਮੌਕੇ ਆਇਆ ਕਰਨਾ, ਫੇਰ ਪਤਾ ਨਹੀਂ ਮਿਲਿਆ ਕਰਨਾ, ਪਤਾ ਨਹੀਂ ਰੱਬ ਨੇ ਦੇ ਲਗਾ ਹੈ।
ਚੱਕਰ ਹੀ ਆਹ ਪਾਤਾ।
ਪੱਕੇ ਕੋਕੇ ਲਾਤੇ ਵੀ ਹੁਣ ਹਰੇਕ ਮਹੀਨੇ ਦੀ ਮਹੀਨੇ ਆਉਣਾ ਪੈਂਦਾ। ਬਾਈ ਕਹਿੰਦਾ ਹੁੰਦਾ ਨਾ, ਕਹਿੰਦਾ ਯਾਰ ਤੁਸੀਂ ਸੀਜ਼ਨ ਬਾਈ ਲਾ ਕੇ ਵੀ ਮਿਲ ਕੇ ਜਾਇਆ ਕਰਿਓ, ਬਾਅਦ ਚ ਫੇਰ ਤੁਸੀਂ ਕਿੱਥੇ ਆਇਆ ਕਰਨਾ। ਬਸ ਦੇਖ ਲਓ, ਰੱਬ ਸਬੱਬੀ ਜਿੱਥੇ ਰੱਬ ਦਾਣਾ ਪਾਣੀ ਕਰਦਾ, ਐਨ ਉਹ ਕਰਦਾ। ਐ ਕਣਕਾਂ ਹਜੇ ਇਹੋ ਜਿਹੀਆਂ ਇੱਧਰ ਤਾਂ। ਹਜੇ ਤਾਂ ਵੀਰੇ ਟਾਈਮ ਲੱਗੂਗਾ ਹਨਾ। ਆਹ ਨਲਕਾ।
20-25 ਦਿਨ ਲੱਗ ਜਾਣੇ ਜੀ।
ਮਹੀਨਾ ਹੀ ਲੱਗ ਜਾਣਾ ਇਹ ਸਾਰਾ ਹਨਾ, ਆਹ ਅਪ੍ਰੈਲ ਮਹੀਨਾ ਲੰਘੇ ਜਾਣਾ ਸਾਰਾ। ਆਹ ਏਰੀਆ
ਮਸ਼ੀਨ ਫਸ ਗਈ ਸੀ ਉਧਰ ਘਰ ਦੇ ਕੋਲ ਦੀ, ਫਿਰ ਇੱਧਰੋਂ ਲੈ ਕੇ ਗਏ।
ਹਾਂ, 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 ਆਹ ਏਰੀਆ ਸਾਰਾ ਆਪਾਂ ਨੇ ਹੀ ਵੱਢਿਆ ਤਾ ਨਾ, ਇੱਥੇ ਹੀ ਮਸ਼ੀਨ ਚੱਲੀ ਦੀ ਸਾਰੀ ਇਹ। ਐਤਕੀ ਵੀ ਰੱਖੀਂ ਇੱਥੇ ਹੀ ਕਹਿ ਕੇ।
ਕੋਈ ਗੱਲ ਨਹੀਂ।
ਲਿਆਵਾਂਗੇ ਆਪਣੇ ਲਈ ਇੱਕ। ਆਹ ਲਾਤਾ ਗੇਟ, ਇੱਥੇ ਨਹੀਂ, ਇੱਥੇ ਮਸ਼ੀਨ ਖੜਦੀ ਹੁੰਦੀ ਸੀ, ਇੱਥੇ ਪੈਂਦੀ ਹੁੰਦੀ ਸੀ ਆਹ ਘਰ ਦੇ ਵਿੱਚ। ਆਹ ਸਾਨੂੰ ਮਕਾਨ ਮਿਲਿਆ ਤਾਂ, ਜਦ ਤੱਕ ਕੰਧ ਵੀ ਨਹੀਂ ਸੀ ਹੈਗੀ ਘਰ ਦੀ ਵੀ। ਹੁਣ ਤਾਂ ਚਲੋ ਇਹ ਵੀ ਅਪਡੇਟ ਖਾਸਾ ਹੋ ਗਿਆ। ਚੱਲੀਏ ਵੀਰੇ?
ਬਾਕੀ ਤਰੀਕ 'ਚ ਹਜੇ ਦੇਰੀ ਆ, ਉੱਥੇ ਜੇ ਹਾਕ ਪਈ ਨਹੀਂ ਆ ਨਾ, ਹਾਕ ਪਊਗੀ ਫਿਰ ਪਤਾ ਲੱਗ ਜੂਗਾ, ਫੋਨ ਆ ਜੂਗਾ ਵੀਰੇ ਨੂੰ। ਜਾਣ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਉੱਥੇ, ਪਹੁੰਚ ਜਾਂਗੇ ਹਨਾ। ਚਲੋ ਚੱਲਦੇ ਆਂ ਫਿਰ ਘਰ ਨੂੰ, ਬਾਈ ਦੇ ਚਾਹ ਚੂਹ ਪੀ ਕੇ ਚੱਲਦੇ ਆਂ ਕੋਰਟ 'ਚ ਨੂੰ। ਲਓ ਜੀ ਬਾਈ, ਸਾਰਿਆਂ ਦੀ ਅਰਦਾਸ ਸਦਕਾ ਅੱਜ ਪੂਰੀ ਹੋ ਗਈ ਹੈ ਨਾ ਅਰਦਾਸ ਬੇਨਤੀ ਜੋ ਵੀ ਆਪਣੇ ਵਾਸਤੇ ਕਰਦੇ ਸੀ। ਕੱਲ੍ਹ ਵੀ ਬੜੇ ਫੋਨ ਆਏ, "ਵੀਰੇ ਕੀ ਗੱਲ ਪੰਜਾਬ ਆ ਗਏ?" ਮੈਂ ਕਿਹਾ ਯਾਰ ਵੀ ਬਾਈ ਤਰੀਕ ਇੱਕਣਾ ਇੱਕਣਾ ਹਨਾ, ਵੀ ਨਾਲੇ ਨਾ ਆਪਣੇ ਇੱਥੇ ਲੇਟ ਹੋ ਜਾਂਦੇ ਨੇ ਤਰੀਕ 'ਤੇ ਪਹੁੰਚਦੇ, 11-12 ਵੱਜ ਜਾਂਦੇ ਤੇ ਹਨਾ। ਸਾਡੇ ਜਾਣ 'ਚ ਤਾਂ ਵੀ ਹਾਜ਼ਰੀ ਲੱਗ ਜਾਂਦੀ ਸੀ ਸਾਡੀ, ਪਰ ਇੱਕ ਦੋ ਤਰੀਕਾਂ 'ਤੇ ਸਾਡੀ ਹਾਜ਼ਰੀ ਲੱਗਣ ਨਾ ਕਰਕੇ ਹਨਾ, ਵੀ ਅਸੀਂ ਆਏ ਸਾਰੀ ਤਰੀਕਾਂ ਤੇ ਆ, ਬਸ ਲੇਟ ਹੋ ਜਾਂਦੇ ਤੇ। ਲੇਟ ਹੋਣ ਕਰਕੇ ਬਾਈ ਹਨਾ ਮੈਂ ਦੱਸਿਆ ਨਹੀਂ ਕਿਸੇ ਨੂੰ, ਜਾਣੀ ਜਿੱਥੇ ਦੇ ਹਨਾ ਕਾਗਜ਼ ਆਪਾਂ ਤਰੀਕ ਪਰ ਨਾ ਆਈਏ ਤਾਂ ਵਾਰੰਟ ਨਿਕਲ ਜਾਂਦੇ ਹੁੰਦੇ ਆ। ਉਹ ਵਾਰੰਟ ਨਿਕਲ ਗਏ ਤੇ ਆਪਣੇ ਹਨਾ ਘਰੇ ਬਾਪੂ ਹੋਣੀ ਬਹੁਤ ਟੈਨਸ਼ਨ ਕਰਦੇ ਤੇ ਫਿਰ ਮੈਂ ਕਿਸੇ ਕੋਲ ਗੱਲ ਨਹੀਂ ਕਰੀ ਹੈਗੀ, ਅੱਜ ਤੁਹਾਡੇ ਕੋਲ ਗੱਲ ਕਰਨ ਲੱਗਿਆ ਨਾ ਵੀ ਉਹਦੇ ਚੱਕਰ 'ਚ ਐਮਰਜੈਂਸੀ ਤਾਂ ਹੀ ਵੀਰੇ ਐਤਕੀਂ ਹਨਾ ਆਉਣਾ ਪਿਆ। ਬਾਕੀ ਤਰੀਕ ਆ ਹਨਾ ਬਈ, ਕਾਨੂੰਨ ਆ ਜਿਹੜਾ, ਇਹਦੇ ਨੂੰ ਤਾਂ ਜ਼ਰੂਰ ਤਰੀਕ ਪਰ ਜਾਣਾ ਚਾਹੀਦਾ। ਵੈਸੇ ਆਪਾਂ ਕਿ ਤਰੀਕ ਕੋਈ ਮਿਸ ਵੀ ਨਹੀਂ ਤੀ ਕਰੀ, ਉਹ ਮਿਸ ਆਏ ਹੋ ਗਈ ਇੱਕ ਤਰੀਕ ਤੇ ਅਸੀਂ ਲੇਟ ਜਾਂ ਹਨਾ। ਵੀ ਹੁਣ ਆਪਣੇ ਜਿਹੜੇ ਵਕੀਲ ਸਾਹਿਬ ਤੇ ਸਾਡੇ, ਉਹਨਾਂ ਨੇ ਦੱਸਿਆ, ਕਹਿੰਦੇ ਵੀ ਤੁਸੀਂ ਚਾਹੇ ਰੋਜ਼ ਆਓ ਵੀ ਹਰੇਕ ਤਰੀਕ ਤੇ ਤੁਹਾਡੇ ਵਾਰੰਟ ਤਾਂ ਇਹ ਨਿਕਲਦੇ ਹੀ ਰਹਿਣੇ ਤੇ ਵੀ ਤੁਸੀਂ ਦੂਰ ਆ ਹਨਾ, 8-9 ਵਜੇ ਤੱਕ ਤੁਸੀਂ ਪਹੁੰਚ ਨਹੀਂ ਸਕਦੇ, ਜਾਂ ਤੁਸੀਂ ਪਹਿਲਾਂ ਆਇਆ ਕਰੋ। ਬਾਕੀ ਸਾਰਿਆਂ ਦੇ ਅਰਦਾਸਾਂ ਸਦਕਾ ਦੇ ਹਨਾ ਤਰੀਕ ਆਪਣੀ ਪੈ ਗਈ। ਪੈਣ ਤੋਂ ਬਾਅਦ ਆਪਾਂ ਨੂੰ ਹਨਾ ਜਿਹੜਾ ਜੁਰਮਾਨਾ ਪੈ ਕੇ ਫਾਰਗ ਹੋ ਗਏ ਅੱਜ ਆਪਾਂ, ਵੀ ਆਪਣਾ ਕੇਸ ਆ ਬਿਲਕੁਲ ਹਨਾ ਖਤਮ ਹੋ ਗਿਆ। ਬਹੁਤ ਬਹੁਤ ਲੱਖ ਲੱਖ ਸ਼ੁਕਰ ਆ ਹਨਾ ਵਾਹਿਗੁਰੂ ਦਾ ਕਰਦੇ ਆ ਪਹਿਲਾਂ ਤਾਂ ਸਾਰਿਆਂ ਤੋਂ, ਫਿਰ ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ ਕਰਦਾ ਹਨਾ, ਜਿਹੜੇ ਵੀਰਾਂ ਨੇ ਅਰਦਾਸਾਂ ਕਰੀਆਂ ਕੱਲ੍ਹ ਬਹੁਤ ਮੇਰੇ ਵਾਸਤੇ ਹਨਾ, ਵੀ ਚੰਗੀਆਂ ਖੁਸ਼ਖਬਰੀਆਂ ਲੈ ਕੇ ਆਈਂ ਵੀਰੇ ਆਏਗਾ, ਚੰਗੀ ਖੁਸ਼ਖਬਰੀ ਮਿਲ ਗਈ ਬਾਈ। ਆਪਣਾ ਜਿਹੜਾ ਇਹ ਆਹ ਉਰੇ ਦੀ ਹੈ ਨਾ ਕੋਰਟ ਦੀ, ਇਹਦੇ ਵਿੱਚੋਂ ਆਪਾਂ ਫਾਰਗ ਹੋ ਗਏ। ਹੁਣ ਰਹਿ ਗਿਆ ਇੱਕ ਇੰਸ਼ੋਰ ਦਾ ਕੇਸ ਚੱਲਦਾ ਨਾ, ਇੰਸ਼ੋਰ ਤੇ ਪਾਇਆ ਹੋਇਆ ਨਾ ਉਹਨਾਂ ਨੇ, ਉਹ ਰਹਿ ਗਿਆ। ਬਾਕੀ ਐ ਵੀ ਹੈ ਨਾ ਉਹਨਾਂ ਨੂੰ ਵੀ ਹਰੇਕ ਬੰਦੇ ਨੂੰ ਨਾ ਬਾਈ ਇਹ ਹੁੰਦਾ, ਚਾਹੇ ਕੋਈ ਸਾਡਾ ਹੀ ਜੀ ਹੋਵੇ ਹਨਾ, ਵੀ ਸਾਡੇ ਜੀ ਦੇ ਕਿਸੇ ਦਾ ਇੱਕਣਾ ਹੋ ਜਾਵੇ ਨਾ, ਚਲੋ ਹਰੇਕ ਨੂੰ ਦਰਕਾਰ ਇਹ ਹੁੰਦੀ ਹੈ ਵੀ ਖਰਚਾ ਪਾਣੀ ਮਿਲ ਜਾਵੇ, ਪਰ ਜਿਹੜਾ ਇੰਸ਼ੋਰ ਦਿੰਦਾ ਹੁੰਦਾ ਨਾ, ਇੰਸ਼ੋਰ ਨੂੰ ਦੇਣਾ ਹੁੰਦਾ ਹੈ। ਉਹ ਇੰਸ਼ੋਰ ਵਾਲਾ ਕੇਸ ਆ, ਉਹ ਆਪਣਾ ਰਹਿ ਗਿਆ। ਉਹਦੀ ਵੀ ਤਰੀਕ ਮਾੜੀ ਮੋਟੀ ਕਿਤੇ ਪਿਆ ਕਰੂਗੀ। ਨਹੀਂ ਮੈਡਮ ਕਹਿੰਦੀ ਉਹ ਵੀ ਤੁਹਾਨੂੰ ਤਰੀਕਾਂ ਦੇ ਨਾ ਕੋਈ ਐਡੀ ਉਹ ਨਹੀਂ ਹੈਗੀ ਵੀ ਆਹ ਤਰੀਕ ਉਹ ਦੇਰ ਬਾਅਦ ਪੈਂਦੀ ਆ, ਮਹੀਨੇ ਡੇਢ ਮਹੀਨੇ ਤਰੀਕ ਪੈਂਦੀ ਹੁੰਦੀ ਆ ਨਾ ਉਹ। ਹੁਣ ਆਪਣੀ 26-27 ਅਪ੍ਰੈਲ ਆ। ਬਾਕੀ ਚਲੋ ਮਹਾਰਾਜ ਦੀ ਕਿਰਪਾ ਨਾਲ ਅੱਜ ਤਾਂ ਬਾਈ ਬਹੁਤ ਵਧੀਆ ਹੋ ਗਿਆ। ਜਿਵੇਂ ਮਿਹਨਤ ਕਰਕੇ ਆਏ ਤੇ ਹਨਾ ਵੀ ਸੀਜ਼ਨ ਚੱਲਦੇ ਦੇ ਵਿੱਚ ਦਿਨ ਰਾਤ ਵੀ ਟ੍ਰੇਨ ਦੇ ਵਿੱਚ ਵੀ ਅੱਜ ਇੱਧਰ ਨੂੰ ਖਿੱਚਦੀ ਸਾਜਰੀ ਗੱਡੀ 4 ਵਜੇ, ਉਹਦੇ ਕਰਕੇ ਵੀ ਮਿਹਨਤ ਦਾ ਮੁੱਲ ਤਾਂ ਬਾਈ ਆਪਣਾ ਪੈ ਗਿਆ। ਬਾਕੀ ਸਾਰਿਆਂ ਨਾਲੋਂ ਵੱਧ ਧੰਨਵਾਦ ਕਰਦੇ ਆ ਅਮਨ ਵੀਰੇ ਦਾ, ਹਨਾ। ਇਹਨਾਂ ਨੇ ਬਾਈ ਬਹੁਤ ਸਾਥ ਦਿੱਤਾ, ਇੰਨਾ ਸਾਥ ਦਿੱਤਾ ਵੀ ਤੁਸੀਂ ਗੱਲ ਛੱਡ ਦਿਓ। ਹਰੇਕ ਗੱਲ ਦੇ ਵਿੱਚ ਨਾ, ਹਰੇਕ ਤਰੀਕ ਦੇ ਨਾਲ ਨਾਲ ਜਾਣਾ, ਨਾਲੇ ਆਉਣਾ, ਕਾਗਜ਼ ਪੱਤਰ ਕੋਈ ਹਨਾ ਰਹਿ ਗਿਆ ਬਣਵਾਉਣਾ। ਅੱਜ ਵੀ ਵਿਚਾਰੇ ਨੇ ਬਹੁਤ ਭੱਜ ਨੱਠ ਕਰੀ ਆ, ਬਹੁਤ ਦੇਣਾ ਨਹੀਂ ਬਾਈ ਦੇ ਸਕਦੇ ਇਹਨਾਂ ਦਾ ਵੀ, ਹਨਾ। ਵੀ ਜੰਮੂ ਦੇ ਇੰਨੇ ਲੋਕ ਇਮਾਨਦਾਰ ਆ ਵੀ ਦੇਖ ਲਓ ਤੁਸੀਂ, ਆਪਾਂ ਤਾਂ ਕਿਹੜਾ ਰਿਸ਼ਤੇਦਾਰੀ ਦੀ ਕੋਈ ਹੈ ਨਾ ਮਸ਼ੀਨ ਲੈ ਕੇ ਆਏ ਤੇ ਇਹਦੇ ਕੋਲ, ਵੀਰ ਕੋਲ। ਸੀਜ਼ਨ ਲੱਗਣ ਤੋਂ ਬਾਅਦ ਆਹ ਕੰਮ ਹੋ ਗਿਆ ਤਾਂ ਫਿਰ ਵੀ ਐ ਨਾਲ ਖੜਿਆ ਯਾਰ। ਜਿਹੜੇ ਪੈਸੇ ਲੱਗਦੇ ਆ, ਪੈਸੇ ਵੀ ਬਹੁਤ ਧੱਕੇ ਨਾਲ ਦੇਣੇ ਪੈਂਦੇ ਆ, ਉਹ ਵੀ ਨਹੀਂ ਲੈਂਦਾ ਹੈਗਾ। ਨਹੀਂ ਵੀਰੇ, ਕਹਿੰਦਾ ਯਾਰ ਇਨਸਾਨੀਅਤ ਤੌਰ ਤੇ ਖੜੇ ਆ। ਚਲੋ ਮੈਂ ਕਿਹਾ ਵੀ ਹੁਣ ਮਹਾਰਾਜ ਰੱਖੇ ਸੁੱਖ ਨਾ, ਮਸ਼ੀਨ ਲੈ ਕੇ ਰਹੇ ਅੱਜ। ਮੈਂ ਕਿਹਾ ਨਹੀਂ ਵੀ ਉਹ ਮਸ਼ੀਨ ਲੈ ਕੇ ਆਉਂਗੇ ਜਦੋਂ ਫੇਰ ਨਾ ਰਹਿਣਾ ਹੀ ਤੇਰੇ ਕੋਲੇ ਰਹਿਣਾ। ਹੁਣ ਆਪਾਂ ਰਵਾਨਗੀ ਕਰਤੀ ਪਿੰਡ ਨੂੰ। 3-4 ਘੰਟੇ ਲੱਗ ਜਾਂਦੇ ਆ ਬਾਈ, 4-5 ਘੰਟੇ ਪਿੰਡ ਪਹੁੰਚਦੇ ਨੂੰ। ਹਜੇ ਕਣਕ ਤਾਂ ਉਰੇ ਬਹੁਤ ਹਰੀ ਆ, ਆਹ ਹਲੇ ਕਣਕ ਦੀ ਪੋਜੀਸ਼ਨ ਆ। ਅਮਨ ਵੀਰਾ ਹਜੇ ਕਹਿੰਦਾ ਮਹੀਨਾ ਤਾਂ ਕਣਕ ਲਊਗੀ ਉਹ ਲਊਗੀ। ਮੈਂ ਕਿਹਾ ਚਲੋ ਆਵਾਂਗੇ ਬਾਈ ਜੰਮੂ ਵੀ ਹਨਾ, ਇੱਥੇ ਆ ਕੇ ਐਂਡ ਕਰਾਂਗੇ ਨਵੀਂ ਗੱਲ। ਆਹ ਦੇਖ ਲਓ ਇੱਧਰ ਜੰਮੂ 16 ਕਿਲੋਮੀਟਰ ਅਜੇ ਅੰਦਰ ਆ, ਦਿੱਲੀ 580, ਸ਼ਹਿਨਾਜ਼ 3 ਕਿਲੋਮੀਟਰ। ਬਾਕੀ ਰਿੰਗ ਰੋਡ ਬਣਿਆ ਹੈ, ਗਾਹਾਂ ਦਾ ਰੋਡ ਦੀ ਬਹੁਤ ਬੁਰੀ ਹਾਲਤ ਆ। ਜਿਹੜਾ ਮੇਨ ਰੋਡ ਜਾਂਦਾ ਨਾ ਆਪਣੇ ਪਠਾਨਕੋਟ ਨੂੰ, ਉਹਦੀ ਤਾਂ ਬਹੁਤ ਹੀ ਬੁਰੀ ਹਾਲਤ ਆ, ਸਾਰਾ ਰੋਡ ਪੱਟਿਆ। ਰਿੰਗ ਰੋਡ ਤੇ ਜਾਂਦੀ ਆ ਗੱਡੀ 100, 120 ਤੇ। ਬਾਕੀ ਐ ਵੀ ਆਰਾਮ ਨਾਲ ਚੱਲਦੇ ਆ ਨਾ, ਕੋਈ ਕਿਹੜਾ ਆਪਾਂ ਨੂੰ ਕਿਹੜਾ ਕਾਹਲੀ ਆ। ਵੀ ਹੁਣ ਜਿਹੜੀ ਮੇਨ ਟੈਨਸ਼ਨ ਦੀ ਦਿਮਾਗ ਦੀ ਆ ਨਾ, ਉਹ ਖਤਮ ਹੋ ਗਈ। ਇੱਥੇ ਬਾਈ ਹੈ ਨਾ ਸਿਮ ਸੁਮ ਵੀ ਬੰਦ ਹੋ ਜਾਂਦੇ ਆ ਕੇ, ਰਾਜੂ ਰੂਜੂ ਉਹਨਾਂ ਦਾ ਫੋਨ ਮਸ਼ੀਨ ਵਾਲਿਆਂ ਦਾ ਕਿਸੇ ਦਾ ਵੀ ਲਾਉਂਦੇ ਹੀ ਹੋਣਗੇ, ਕਹਿੰਦੇ ਹੋਣਗੇ ਬੰਦ ਆਇਆ ਬਾਈ, ਹੋਰ ਵੀ ਲਾਉਂਦੇ ਹੋਣਗੇ। ਬਾਕੀ ਆਪਣਾ ਹੁਣ ਆਪਾਂ ਹਨਾ ਉਰੇ ਤੇ ਬਰੀ ਹੋ ਗਏ। ਹੁਣ ਜਿਹੜੀ ਇੰਸ਼ੋਰ ਵਾਲੀ ਤਰੀਕ ਆ ਉਹ ਤੇ ਆਇਆ ਕਰਾਂਗੇ। ਉਹ ਦੇ ਲੇਟ ਪੈਂਦੀ ਆ ਵੀਰੇ, ਦੋ ਕੋਰਟਾਂ ਦੀਆਂ ਤਰੀਕਾਂ ਨਾ ਨੇੜੇ ਨੇੜੇ ਬਹੁਤ ਪੈਂਦੀਆਂ ਹੁੰਦੀਆਂ। ਹੁਣ ਤੁਸੀਂ ਹਿਸਾਬ ਲਾ ਲਓ ਇਹਦੀ ਅੱਜ 4 ਦੀ ਹੈ ਨਾ, ਉਹਦੀ 26 ਅਪ੍ਰੈਲ ਆ, ਫਿਰ ਇਹਦੀ ਨੇੜੇ ਪੈ ਜਾਣੀ ਤੇ ਉਹਦੀ ਫੇਰ ਦੂਰ, ਜਾਂ ਤਾਂ ਇਕੱਠੀਆਂ ਹੋਣ ਇੱਕ ਦਿਨ ਦੀ, ਇੰਨੀ ਦੂਰ ਤੇ ਆਉਣਾ 300-400 ਕਿਲੋਮੀਟਰ ਤੋਂ। ਚਲੋ ਮਹਾਰਾਜ ਨੇ ਜੋ ਕਰਦਾ ਨਾ ਚੰਗਾ ਹੀ ਕਰਦਾ, ਬਾਕੀ ਸੁਣਦਾ ਵੀ ਚੰਗੀ ਛੇਤੀ ਉਹ ਆ ਨਾ, ਬਹੁਤੀ ਉਹ ਨਹੀਂ ਕਰਦਾ। ਮੈਂ ਤਾਂ ਕਹਿੰਦਾ ਵੀ ਸਾਰਿਆਂ ਦੀ ਮਾਲਕ ਇੱਕ ਨੇ ਸੁਣੇ ਆ। ਬਾਕੀ ਹੁਣ ਤੁਹਾਡੇ ਸਾਹਮਣੇ ਵੀ 300-400 ਕਿਲੋਮੀਟਰ ਆਉਂਦੇ ਆ ਨਾ, ਘੱਟੋ ਘੱਟ ਵੀ 5-6 ਘੰਟੇ ਰੋਡ ਤੇ ਲੰਘ ਜਾਂਦੇ ਆ। ਬਾਕੀ ਹੁਣ ਆਪਾਂ ਜਾਣ ਦੀ ਤਿਆਰੀ ਆ ਜਿਹੜੀ ਹੈ ਨਾ, ਹੋਰ ਮੈਨੂੰ ਮਿਲਦਾ ਜਾ ਕੇ, ਫੋਨ ਲਾਉਣਾ ਉਹਨੂੰ ਮਾੜੀ ਜਿਹੀ। ਹਾਂ, ਜੰਮੂ ਤੋਂ ਬਾਹਰ ਨਿਕਲੋ ਤਾਂ ਆਪਣੀ ਰੇਂਜ ਆ ਜਿਹੜੀ ਹੈ ਨਾ ਆ ਜਾਣੀ ਲਖਨਪੁਰ ਪਾਰ ਕਰਕੇ। ਉਹਦੇ ਬਾਅਦ ਫਿਰ ਲਾਉਂਦੇ ਆ ਫੋਰਮੈਨ ਨੂੰ ਫੋਨ ਵੀ ਪਾ ਲਾ ਵੇ ਇੱਥੇ ਕੱਪੜੇ ਕੁੱਪੜੇ ਬੈਗ 'ਚ, ਚੱਲੀਏ ਮਿੱਤਰਾ। ਚਲੋ ਮਿਲਦੇ ਆ ਹੁਣ, ਦਿਖਾਉਣਾ ਤੁਹਾਨੂੰ ਰੋਡ ਨਾਲੇ ਬਾਈ। ਸਵੇਰੇ ਤਾਂ ਮੈਨੂੰ ਐਂ ਤਾਂ ਮੈਂ ਅੱਜ ਫੇਰ ਲੇਟ ਹੋ ਗਏ, ਪਰ ਮਾਲਕ ਨੇ ਰੱਖੀ ਲਾਜ ਵੀ ਟਾਈਮ ਨਾਲੇ ਪਹੁੰਚ ਗਏ। 2 ਘੰਟੇ ਸਭ ਕੋ ਮੈਨੂੰ ਇੰਤਜ਼ਾਰ ਕਰਨਾ ਪਿਆ ਹਾਕ ਦਾ ਵੀ ਵੱਜੀ ਨਹੀਂ ਅੱਜ, ਨਹੀਂ ਅੱਗੇ ਸਾਡੇ ਆਉਂਦੇ ਨੂੰ ਵੱਜ ਜਾਂਦੀ ਸੀ ਹਾਕ। ਚਲੋ ਆ ਇੱਧਰ ਵੀ ਦੇਖ ਲਓ ਕਣਕ ਅਜੇ ਤਾਂ ਹਰੀ ਪਈ ਆ।
ਅੱਗੇ ਆਪਾਂ ਨਾ 27-28 ਅਪ੍ਰੈਲ ਨੂੰ ਆਏ ਤੇ ਉਰੇ, ਹਜੇ ਕੰਮ ਚਾਲੂ ਹੋਇਆ ਤਾ। ਹੁਣ ਤੁਸੀਂ ਹਿਸਾਬ ਲਾ ਲਓ ਵੀ ਹਜੇ ਤਾਂ ਬਿਲਕੁਲ ਹਰਾ ਪਿਆ ਕੰਮ। ਚਲੋ ਦਿਖਾਉਂਦੇ ਹੁਣ, ਮਿਲਦੇ ਆ ਜੀ ਅੱਗੇ ਚੱਲ ਕੇ। ਆ ਗਏ ਆਪਾਂ ਪੰਜਾਬ ਔਰ ਜੰਮੂ ਦੇ ਬਾਰਡਰ ਤੇ। ਇੱਥੇ ਤੇ ਬਾਅਦ ਆ ਨਾ ਜੰਮੂ ਜਾਂਦੇ ਆ, ਸਿਮ ਬੰਦ ਹੋ ਜਾਂਦੇ ਆ, ਇੱਥੇ ਆ ਜਾਂਦੇ ਆ ਮੁੜ ਕੇ ਤਾਂ ਇੱਥੇ ਚੱਲ ਜਾਂਦੇ ਆ। ਇੱਥੇ ਆ ਦੇਖੋ ਹੁਣ ਰੇਂਜ ਆਉਂਦੀ ਆ ਨਾ, ਹੁਣ ਨੈੱਟ ਵੀ ਦੇਖ ਆਉਣ ਲੱਗ ਜਾਣਾ। ਆਪਾਂ ਜਾਂ ਆਪਾਂ ਟੋਲ ਟੈਕਸ ਕਟਾ ਲੈਣਾ ਨਾ, ਟੋਲ ਟੈਕਸ ਕਟਾਉਣੇ ਤੋਂ ਬਾਅਦ ਆਪਣੇ ਨੈਟਵਰਕ ਆ ਜਿਹੜਾ ਉਹ ਵੀ ਆ ਜਾਣਾ ਔਰ ਕਾਲਿੰਗ ਵੀ ਹੋਣ ਲੱਗ ਜੂਗੀ, ਹਨਾ। ਜੰਮੂ ਦੇ ਬਾਈ ਰੂਲ ਆਪਣੇ ਪੰਜਾਬ ਨਾਲੋਂ ਅਲੱਗ ਆ ਵੀ ਆਪਣਾ ਸਿਮ ਆ ਜਿਹੜਾ ਉਰੇ ਚੱਲਦਾ ਨਹੀਂ, ਇੱਧਰਲਾ ਸਿਮ ਆਪਣੇ ਚੱਲ ਜਾਂਦਾ ਜਾ ਕੇ। ਇੱਥੇ ਟੋਲ ਆਉਣਾ ਬਸ ਇੱਕ ਟੋਲ। ਇੱਥੇ ਕੋਈ ਵੀ ਜੰਮੂ 'ਚ ਵੜਦਾ ਹੈ ਨਾ ਵੀਰ, ਕਿਸੇ ਨੂੰ ਜ਼ਰੂਰਤ ਆ ਵੀ ਜਿਵੇਂ ਮਸ਼ੀਨਾਂ ਲੈ ਕੇ ਵੀ ਆਉਂਦੇ ਆ, ਤੇ ਇੱਥੇ ਤੇ ਸਿਮ ਮਿਲਦੇ ਆ। ਆਹ ਦੁਕਾਨਾਂ ਜਿੰਨੀਆਂ ਵੀ ਨਾ ਸਿੰਮਾਂ ਵਾਲੀਆਂ ਨਾਲ ਨਾਲ ਸਾਰੀਆਂ ਇਹ। ਇੱਥੇ ਨਾ ਇੱਕ ਇਹਨਾਂ ਦਾ ਫਾਸਟ ਉਹ ਆ, ਚਾਟ ਆਪਣੇ ਜੰਮੂ ਦੀ ਮਸ਼ਹੂਰ, ਬਹੁਤ ਮੈਂ ਕਹਿੰਦਾ ਵੀ ਰਸ਼ ਹੁੰਦਾ। ਬਾਕੀ ਦੇਖਦੇ ਆ ਜੇ ਹੋਈ ਇੱਥੇ ਖਾ ਕੇ ਜਾਂਦੇ, ਨਾਲੇ ਤੁਹਾਨੂੰ ਦਿਖਾਉਂਦੇ ਆ। ਆਹ ਦੇ ਬਾਈ ਲਈ ਖੜਾ, ਇਹ ਆਹ ਦੇ ਸਿਰ ਤੇ ਲਈ ਖੜਾ ਇੱਥੇ ਆ ਗੱਡੀ ਦੇ ਪਹਿਲਾਂ। ਹੁੰਦੇ ਪਕੌੜੇ ਜਿਹੇ ਆ ਇਹ, ਜਿਵੇਂ ਆਪਣੇ ਬੇਸਣ ਦੇ ਪਕਾਉਂਦੇ ਆ ਨਾ, ਇੱਕਣਾ ਪਤਾ ਨਹੀਂ ਕਾਹਦੇ ਚੁਰਚੁਰੇ ਜਿਹੇ ਹੁੰਦੇ ਆ। ਆਹ ਲਈ ਖੜਾ ਯਾਰ ਤੇਰਾ। ਹਾਂ, ਸਾਹਮਣੇ ਇਹੀ ਦੁਕਾਨਾਂ ਸਾਰੀਆਂ। ਮੈਂ ਕਹਿੰਦਾ ਵੀ ਇੰਨੀਆਂ ਦੁਕਾਨਾਂ ਬਾਈ ਉਰੇ, ਜਿੰਨਾ ਵੀ ਟੂਰਿਸਟ ਆ ਹਨਾ, ਸਾਰਾ ਇੱਥੇ ਖੜ ਕੇ ਜਾਂਦਾ। ਆਹ ਪਕੌੜੇ ਜਿਹੇ ਆ ਦੇ। ਬਾਕੀ ਖਾਂਦੇ ਆ ਤੇ ਖੜ ਕੇ, ਨਾਲੇ ਦੇਖਦੇ ਆ, ਲੈ ਕੇ ਜਾਂਦੇ ਆ ਘਰਦਿਆਂ ਵਾਸਤੇ ਹਨਾ। ਜ਼ਿਆਦੇਗਰ ਹੀ ਹੁੰਦੀ ਆ ਬਾਈ ਹਨਾ। ਆਹ ਆਈਟਮ ਹੈ ਖਾਣੇ ਵਾਲੀ ਜਿਹੜਾ ਬਾਰਡਰ ਤੇ ਆ ਜੰਮੂ ਦੇ ਤੇ। ਬਾਈ ਕਾਹਦੀ ਬਣਦੀ ਹੈ ਇਹ?
ਇਹ ਛੋਲੇ ਦਾਲ ਦੀ।
ਛੋਲਿਆਂ ਦੀ ਦਾਲ ਦੀ?
ਹਾਂਜੀ।
ਪਤਾ ਨਹੀਂ ਕੀ ਚੀਜ਼ ਆ ਨਾ, ਵਧੀਆ ਪਕੌੜੇ ਜਿਹੇ ਬਣਾਏ ਵੀ ਹੁੰਦੇ ਨੇ ਤੇ ਇੱਕਣਾ ਇਹਨਾਂ ਨੇ ਖਾ ਕੇ ਦਨੇ ਆ ਹਨਾ। ਛੋਲਿਆਂ ਦੀ ਦਾਲ ਦੇ ਬਣਦੇ ਆ ਇਹ। ਆਹ ਚੀਜ਼ ਹੈ, ਇੱਕਣਾ ਮਿਲਦੀ ਹੈ ਨਾ ਇਹ। ਮੂਲੀਆਂ ਉੱਤੇ ਪਾ ਕੇ, ਸੌਸ ਪਾ ਕੇ। ਚਲੋ ਬਾਕੀ ਇਧਰ ਜਾਮ ਲੱਗੀ ਜਾਂਦਾ ਗੱਡੀ 'ਚ, ਜਾ ਕੇ ਕਰਦੇ ਹਾਂ ਗੱਲ। ਬਾਹਲੀ ਟੇਸਟੀ ਆ ਬਾਈ। ਆਹ ਆਪਾਂ ਨੇ ਪੈਕ ਕਰਾ ਲਈ ਹੈ ਨਾ ਘਰ, ਮੈਂ ਕਿਹਾ ਚਲੋ ਖਾ ਲੈਣਗੇ ਨਿਆਣੇ ਨਾ। ਛੋਲਿਆਂ ਦੀ ਦਾਲ ਬਾਈ ਪੀਹ ਕੇ ਪਹਿਲਾਂ ਹਨਾ, ਫੇਰ ਉਹਦੇ ਪਕੌੜੇ ਜਿਹੇ ਟਾਈਪ ਬਣਦਾ, ਕੁਛ ਨਹੀਂ ਪਾਉਂਦੇ ਵਿੱਚ, ਇਕੱਲਾ ਹਨਾ ਛੋਲਿਆਂ ਦੀ ਦਾਲ ਦਾ ਪੇੜਾ ਜਿਹਾ ਹੀ ਆ। ਮੈਂ ਕਹਿੰਦਾ ਵੀ ਮੈਂ ਜਦ ਵੀ ਇੱਧਰ ਲੰਘਿਆ ਜਿੰਨੇ ਵੀ ਤਰੀਕਾਂ ਦੇ ਹਨਾ, ਤਾਂ ਮੈਂ ਔਰ ਅੰਕਲ ਪਿਛਲੀ ਤਰੀਕ ਤੇ ਖਾ ਕੇ ਗਏ, ਬੜੇ ਘੈਂਟ ਲੱਗੇ। ਅੱਜ ਮੈਂ ਕਿਹਾ ਯਾਰ ਜ਼ਰੂਰ ਖਾ ਕੇ ਜਾਣੇ ਆ। ਉੱਥੇ ਟਾਈਮ ਨਹੀਂ ਤਾ ਨਾ, ਪੁਲਿਸ ਵਾਲੇ ਇੱਧਰ ਰੋਡ ਤੇ ਟ੍ਰੈਫਿਕ ਬਹੁਤ ਸੀ, ਸੀਟੀਆਂ ਮਾਰਨ ਲੱਗ ਗਏ, ਫੋਟੋਆਂ ਖਿੱਚਣ ਲੱਗ ਗਏ ਗੱਡੀ ਦੀਆਂ। ਮੈਂ ਕਿਹਾ ਨਹੀਂ ਯਾਰ, ਵੀ ਤੁਹਾਡੇ ਜੰਮੂ ਦੀ ਫੇਵਰੇਟ ਆਈਟਮ ਆ ਨਾ, ਤਾਂ ਕਰਕੇ ਰੁਕੇ ਆ ਉਸਤਾਦ, ਟਰੈਵਲ ਟੂਰਿਸਟ ਆ ਯਾਰ, ਤਾਂ ਕਰਕੇ ਉਹਨੇ ਨਹੀਂ ਕਰਿਆ, ਨਹੀਂ ਇਹ ਮਹਿੰਗੀ ਪੈ ਜਾਣੀ ਸੀ ਲੱਗਦਾ ਮੈਨੂੰ ਅੱਜ। ਬਹੁਤ ਸੋਹਣੇ ਆ ਬਾਕੀ ਨਾ, ਜਿਹੜਾ ਮੇਰਾ ਵੀਰ ਜਾਂਦਾ ਇੱਧਰ ਨੂੰ ਟੂਰਿਸਟ, ਤਾਂ ਲਖਨਪੁਰ ਵਾਲਾ ਬਾਰਡਰ ਆ ਜਿਹੜਾ ਨਾ, ਇਹਦੇ ਨਾਲ ਇਹ ਬਿਲਕੁਲ ਜਦ ਆਪਾਂ ਜੰਮੂ 'ਚ ਵੜਦੇ ਆ, ਸਾਹਮਣੇ ਟੋਲ ਟੈਕਸ ਆ, ਇੱਥੇ ਤੇ ਬਾਅਦ ਸਿਮ ਬੰਦ ਹੋ ਜਾਂਦੇ ਆ।
ਉਹ ਦੇ ਲਿਖਿਆ ਹੋਇਆ ਹਨਾ, ਇਹ ਇੱਥੇ ਤੇ ਟੂਲ ਟੈਕਸ ਲੱਗਣੇ ਤੋਂ ਬਾਅਦ ਪੰਜਾਬ ਸ਼ੁਰੂ ਹੋ ਜਾਂਦਾ ਹੈ। ਬਹੁਤ ਰਸ਼ ਆ ਬਾਈ। ਚਲੋ ਕਰ ਲਈਏ ਪਾਰ।